ਵਿੱਚ ਕਿਆ ਕਿਆ ਏਜੰਡੇ ਪਾਸ ਕੀਤੇ ਗਏ, ਸ਼ਹਿਰ ਵਾਸੀਆਂ ਨੂੰ ਕਿਆ ਕਿਆ ਤੁਸੀਂ ਨਵਾਂ ਦਿੱਤਾ ਜੀ?
ਸ਼ਹਿਰ ਵਾਸੀਆਂ ਨੂੰ ਸ਼ਹਿਰ ਦੇ ਟੈਕਸ ਦਾ ਪੈਸਾ ਸ਼ਹਿਰ ਤੇ ਲਾਉਣਾ ਹੈ ਔਰ ਜਿੰਨੇ ਡਿਵੈਲਪਮੈਂਟ ਦੇ ਕੰਮ ਹੈ, ਰੋਡਸ ਦੇ ਕੰਮ ਹੈ, ਮਸ਼ੀਨਰੀ ਦੇ ਕੰਮ ਹੈ, ਸਾਰੇ ਅਸੀਂ ਏਜੰਡੇ 'ਚ ਅੱਜ ਪਾਸ ਕਰਤੇ ਗਏ ਹੈਗੇ। ਮੇਨ ਸਫਾਈ ਦਾ ਮੁੱਦਾ ਸੀਗਾ ਔਰ ਮਸ਼ੀਨਰੀ ਦਾ ਮੁੱਦਾ ਸੀਗਾ, ਉਹ ਅਸੀਂ ਜਿਹੜੇ ਸਰਬਸੰਮਤੀ ਨਾਲ ਪਾਸ ਕੀਤੇ ਗਏ ਹੈ। ਹੋਰ ਵੀ ਜਿਹੜਾ ਵੀ ਅੱਗੇ ਵੀ ਜਿਹੜਾ ਹੈ, ਇੱਕ ਤਾਂ ਇਨਕਮ ਤੇ ਸੈਲਰੀ ਤੇ ਇੱਕ ਜਿਹੜਾ ਆਊਟਸੋਰਸਿੰਗ ਦੀ ਤਨਖਾਹ ਵਧਾਉਣ ਤੇ, ਇਹ ਸਾਰੇ ਜਿਹੜੇ ਮਤੇ ਹੈ ਉਹ ਤੇ ਪਾਸ ਕੀਤੇ ਗਏ। ਕੁਛ ਜਿਹੜੇ ਆਊਟ ਆਫ ਏਜੰਡਾ ਵੀ ਆਏ ਸਾਡੇ ਕੋਲ ਸੀਗੇ, ਜਿਵੇਂ ਵਿਸ਼ਵਕਰਮਾ ਮੰਦਰ ਦਾ ਸੀਗਾ, ਆਜ਼ਾਦਾਰੀ, ਹੋਰ ਵੀ ਜਿਹੜੇ ਸੀਗੇ, ਉਹ ਸਾਰੇ ਜਿਹੜੇ ਮਤੇ ਸਾਰੇ ਪਾਸ ਹੋ ਗਏ।
ਜਿਹੜਾ ਹੱਦਬੰਦੀ ਦੀ ਗੱਲਬਾਤ ਕੀਤੀ ਜਾ ਰਹੀ ਸੀ ਬਜਟ ਇੱਕ, ਦੋ, ਤਿੰਨ ਨੂੰ, ਉਹ ਕੀ ਮਤਾ ਪਾਸ ਹੋਇਆ ਕਿ ਅਜੇ ਪੈਂਡਿੰਗ ਰੱਖਿਆ ਗਿਆ?
ਅਜੇ ਉਹਨੂੰ ਪੈਂਡਿੰਗ ਰੱਖਿਆ ਗਿਆ। ਹਾਂ, ਉਹਨੂੰ ਪੈਂਡਿੰਗ ਰੱਖਿਆ ਗਿਆ ਕਿਉਂਕਿ ਉਹਨਾਂ ਨਾਲ ਡਿਸਕਸ ਵੀ ਕਰਨੀ ਸੀਗੀ, ਕੁਝ ਥੋੜਾ ਜਿਹਾ ਟੈਕਨੀਕਲ ਵੀ ਕੋਈ ਪ੍ਰੋਬਲਮ ਆ ਰਹੀ ਸੀ।
ਜੀ।
ਅਸੀਂ ਉਸ ਕਰਕੇ ਉਹਨੂੰ ਟੈਕਨੀਕਲ ਪ੍ਰੋਬਲਮ ਕਰਕੇ ਪੈਂਡਿੰਗ ਕਰ ਰਿਹਾ। ਉਹ ਜ- ਜਲਦੀ ਹਾਊਸ ਅਸੀਂ ਉਹਦੀ ਪ੍ਰਵਾਨਗੀ ਲੈ ਲਾਂਗੇ।
ਸ਼ਹਿਰ ਦੀਆਂ ਜਿਹੜੀਆਂ ਸੜਕਾਂ ਟੁੱਟੀਆਂ ਪਈਆਂ ਜੀ, ਕਦੋਂ ਤੱਕ ਹੋ ਜਾਏਗਾ ਉਹਨਾਂ ਦਾ ਹੱਲ? ਬਹੁਤ ਲੋਕ ਬਹੁਤ ਜ਼ਿਆਦਾ ਦੁਖੀ ਹਨ ਕਿਉਂਕਿ ਕੰਪਨੀ ਕੁਝ ਨਹੀਂ ਕਰਦੀ, ਪਾਈਪ ਪਾ ਕੇ ਲੰਘ ਜਾਂਦੀ ਹੈ, ਨਾ ਕੋਈ ਇੱਥੇ ਬੈਰੀਕੇਡ ਨਾ ਕੁਝ, ਹਾਦਸਾ ਵੀ ਕੋਈ ਵਾਪਰ ਸਕਦਾ ਇਸ ਦਾ।
ਸੜਕਾਂ ਜਿਹੜੀਆਂ ਹੈਗੀਆਂ, ਕੰਪਨੀਆਂ ਵੀ ਠੀਕ ਕੰਮ ਕਰ ਰਹੀਆਂ, ਕੰਪਨੀਆਂ ਪਾਈਪ ਪਾ ਰਹੀਆਂ। ਜਿਹੜੇ ਠੇਕੇਦਾਰ ਹੈ ਉਹਨਾਂ ਨੂੰ ਨੋਟਿਸ ਅਸੀਂ ਦੂਜਾ ਤੀਜਾ ਨੋਟਿਸ ਕੱਢ ਚੁੱਕੇ ਅੱਜ, ਕਿਉਂਕਿ ਉਹਨਾਂ ਨੂੰ ਵਰਕ ਆਰਡਰ ਜਾਰੀ ਕੀਤੇ ਨੂੰ ਮਹੀਨਾ ਹੋ ਗਿਆ। ਉਹਨਾਂ ਦੀ ਡਿਊਟੀ ਹੈ ਵੀ ਜਲਦ ਤੋਂ ਪੱਥਰ ਤੋਂ ਪਾ ਦਿਓ। ਪਤਾ ਨਹੀਂ ਕੀ ਪ੍ਰੋਬਲਮ ਹੈ ਟੈਕਨੀਕਲੀ, ਸਾਡੇ ਆਉਣ ਤੋਂ ਪਹਿਲਾਂ ਕਾਰਪੋਰੇਸ਼ਨ ਇਹੋ ਜਿਹਾ ਹਾਲ ਚੱਲਦਾ ਰਿਹਾ ਵੀ ਕੋਈ ਪੁੱਛਣ ਨੂੰ ਤਿਆਰ ਨਹੀਂ ਹੈਗਾ। ਇਸ ਕਰਕੇ ਠੇਕੇਦਾਰ ਆਪਣੀ ਮਰਜ਼ੀ ਮਨਮਰਜ਼ੀ ਕਰਦੇ ਹੈ, ਉਹ ਹੁਣ ਨਹੀਂ ਚੱਲਣੇ ਚੱਲੇਗੀ।
ਟੈਂਡਰ ਕੈਂਸਲ ਕਰ ਦੋਗੇ ਜੀ ਜੇ ਕੋਈ ਕਰੋਗੇ?
ਜੋ ਵੀ ਲੀਗਲੀ ਬਣਦਾ ਹੋਇਆ, ਕਿਉਂਕਿ ਲੀਗਲੀ ਮੈਨੂੰ ਪਤਾ ਨਹੀਂ ਵੀ ਕਿੰਨੀ ਦੇਰ ਬਾਅਦ ਕੋਈ ਟਾਈਮ ਬਾਉਂਡ ਹੁੰਦਾ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਉਹ ਟੈਕਨੀਕਲ ਪੁੱਛ ਕੇ ਉਸ ਤੋਂ ਬਾਅਦ ਆਪਾਂ।
ਮੇਅਰ ਸਾਹਿਬ, ਐਮਸੀ ਦੀ ਤਨਖਾਹਾਂ ਦੀ ਗੱਲਬਾਤ ਕੀਤੀ ਗਈ ਹੈ, ਤਨਖਾਹ ਵਧਾਈ ਜਾ ਰਹੀ ਹੈ ਐਮਸੀਆਂ ਦੀ ਤੇ ਤੁਹਾਡੇ ਵੀ ਤਨਖਾਹ
ਹਾਂ, ਐਮਸੀ ਦੀ ਦੇਖੋ, ਜਿਹੜੇ ਬੰਦੇ ਐਮਸੀ ਕੰਮ ਕਰਦੇ ਤਨਖਾਹ ਤਾਂ ਵਧਾਉਣੀ ਚਾਹੀਦੀ ਹੈ।
ਜੀ। ਕਿੰਨੀ ਤਨਖਾਹ ਹੋਣ ਜਾ ਰਹੀ, ਕੀ ਮਤਾ ਪਾਇਆ ਗਿਆ ਦੇਖੋ?
ਤਾਂ ਅਸੀਂ ਹਾਂ।
ਇੱਕ ਅੱਜ ਜਿਹੜਾ ਮਤਾ ਪਾਇਆ ਜੀ ਕਿੰਨਰ ਸਮਾਜ ਦੇ ਲਈ ਵਧਾਈ ਦਾ, ਉਹ ਮਾੜਾ ਜਿਹਾ ਦੱਸੋ ਕੀ।